ਤੇ ਸੁਖਪ੍ਰੀਤ ਕੌਰ, ਹਰਸਹਿ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੁਖਪ੍ਰੀਤ ਕੌਰ, ਸੁਖਪ੍ਰੀਤ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੌਥੇ ਤੇ ਸਿਫਤਪ੍ਰੀਤ ਕੌਰ ਤੇ ਹਰਗੁਣ ਕੌਰ।
ਬੋਲੇ ਸੋ ਨਿਹਾਲ।
ਪੰਜਵੇਂ ਤੇ ਜਪਜੋਤ ਕੌਰ, ਜਪ ਨਹੀਂ, ਜਪਜੋਤ ਸਿੰਘ ਤੇ ਗੁਰ ਅਰਵਣ ਸਿੰਘ।
ਬੋਲੇ ਸੋ ਨਿਹਾਲ।
ਛੇਵੇਂ ਤੇ ਜਸਕੀਰਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਦਸਤਾਰ ਮੁਕਾਬਲਿਆਂ ਦੇ ਵਿੱਚ ਫਸਟ ਅਭੈ ਪ੍ਰਤਾਪ ਸਿੰਘ, ਸੈਕੰਡ ਤੇ ਗੁਰਦਿੱਤ ਸਿੰਘ। ਬੋਲੇ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੈਕੰਡ ਤੇ ਗੁਰਦਿੱਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਜੇ ਤੇ ਗੁਰਨੂਰ ਸਿੰਘ ਸਨ ਆਫ ਹਰਮਿੰਦਰ ਸਿੰਘ ਨੰਬਰਦਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੌਥੇ ਤੇ ਰਣਵੀਰ ਸਿੰਘ।
ਬੋਲੇ ਸੋ ਨਿਹਾਲ।
ਪੰਜਵੇਂ ਤੇ ਅੰਸ਼ਜੋਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਛੇਵੇਂ ਤੇ ਜਸਪ੍ਰੀਤ ਸਿੰਘ, ਜਸਪ੍ਰੀਤ, ਜਸਪ੍ਰੀਤ, ਗੁਰਨੂਰ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਸੇਵਾਦਾਰਾਂ ਵੱਲੋਂ।